ज्ञान करवाया ओम स्वरूप ਜਿਹੜਾ ਉਹੀ ਬ੍ਰह्म स्वरूप ਹੈ ਉਹੀ ਬ੍ਰह्म ਹੈ ਤੇ ਹਮ ਮਾ ਜੀ ਆਉਣਗੇ ਕਿ ਨਹੀਂ ਮੇਰਾ ਜੀ ਮੋਬਾਈਲ ਵੀ ਅੰਦਰ ਹੀ ਹੈ ਉਹ ਪੋਡਵਾ ਡੋਰਾ ਚੇਤਨ ਪੈ ਅਨਾਤਮ ਸਭ ਮਿਥਿਆ ਸੁਪਨ ਸਮਾਨ ਜੋ ਸੁਣ ਬੋਲਿਓ ਤੀਸਰੋ ਤਰਕ ਤ੍ਰਿਸ਼ੀ ਮਤਮਾ ਕਹਿੰਦਾ ਚੇਤਨ ਤੋਂ ਪਹਿਨ ਆਤਮਾ ਤੋਂ ਪਹਿਨ ਜਿੰਨੇ ਪਦਾਰਥ ਨੇ ਸਭ ਅਨਾਤਮ ਅਨਾਤਮ ਬੰਦਰ ਹੈ ਆਤਮਾ ਤੋਂ ਪਹਿਨ ਸਾਰਾ ਕੁਝ ਨਾਸ ਹੁੰਦਾ ਹੈ ਔਰ ਇਹ ਅਨਾਤਮ ਬੰਦਰ ਹੈ ਆਦਮੀ ਦਾ ਸਰੀਰ ਪੰਜੇ ਪ੍ਰਾਨ ਕਰਮਿੰਦਰੀ ਗਿਆਨਿੰਦਰੀ ਮਨ ਬੁੱਧੀ ਚਿਤ ਹੁਕਾਰ ਸਾਰੇ ਜਿਹੜੇ ਹਨ ਕੇ ਅਨਾਂ ਤੋਂ ਸੰਬੰਧ। ਤੋਂ ਮਿਥਿਆ ਸੁਪਨ ਸਮਾਨ ਜਿਸ ਤਰ੍ਹਾਂ ਸੁਪਨਾ ਜਿਹੜਾ ਮਿਥਿਆ ਝੂਠਾ ਆ ਇਹ ਸਾਰਾ ਕੁਝ ਵੀ ਸੰਸਾਰ ਸਾਰਾ ਆ ਇਹ ਸੁਬਨ ਦੇ ਨਿਆਈ ਮਿਥਿਆ ਝੂਠਾ ਆ ਇਹ ਸੁਣ ਬੋਲਿਓ ਤੀਸਰੋ ਜਿਹੜਾ ਤੀਸਰਾ तर्क दृष्टि सेगा ऐसा सुन करके बोलो तेरे तर्क दृष्ट मतमान तर्क दृष्टि वाले ने सुन के बोलिया कह लगा की कहें चतुर्थ तरंग में ਉੱਤਮ ਅਧਿਕਾਰੀ ਕੋ ਉਪਦੇਸ਼ ਦਾ ਪ੍ਰਕਾਰ ਕਹਿਆ ਪੰਜਮ ਤਰਗ ਮੈਂ ਮੱਧ ਅਧਿਕਾਰੀ ਕੋ ਕਹਿਆ ਜਾਂ ਤਰਗ ਮੈਂ ਕ੍ਰਿਸ਼ ਅਧਿਕਾਰੀ ਕੋ ਉਪਦੇਸ਼ ਦਾ ਪ੍ਰਕਾਰ ਕਹੇ ਇਹ ਜਿਹੜੀ ਛੇਵੀਂ ਤਰੰਗ ਹੈ ਇਹਦੇ ਚ ਜਿਹੜਾ ਕਨਿਸ਼ਟ ਅਧਿਕਾਰੀ ਹੈ 33ਰਾ ਉਹਨੂੰ ਕਿਸ ਤਰੀਕੇ ਨਾਲ ਉਪਦੇਸ਼ ਕਰਨਾ ਕਿਸ ਤਰੀਕੇ ਨਾਲ ਉਹਨੂੰ ਗਿਆਨ ਹੋ ਸਕਦਾ ਜਾਂ ਕੋ ਸ਼ੰਕਾ ਬਹੁਤ ਉਪਜੈ دانکی جدے بھی بددی تبر ہوے تافے وی وہ کنش ਅਧਿਕਾਰੀ ਕਿਉਂਕਿ ਤਰਕ ਤੇ ਤਰਕ ਕਰੀ ਜਾਂਦਾ او ਕਿਸੇ ਗੱਲ ਨੂੰ ਮੰਨਦਾ ਨਹੀਂ اس واسطے ਭਾਵੇਂ ਕਹਿੰਦੇ ਉਹਦੀ ਬੁੱਧੀ ਬੜੀ ਸ਼ਾਰਪ ਹੈ ਬੜਾ ਤੇਜ ਜਵਾਬ ਦਿੰਦਾ ਤਰਕ ਕਰਦਾ ਪਰੰਤੂ ਉਹ ਜਿਹੜੇ ਗੁਰੂ ਬਚਨ ਹੈ ਬਾਣੀ ਬਚਨ ਹੈ ਵੇਦ ਬਚਨ ਹੈ ਮੰਨਦਾ ਨਹੀਂ ਇਸ ਵਾਸਤੇ ਤੇਜ ਬੁੱਧੀ ਹੁੰਦਾ ਹੋਇਆ ਵੀ ਉਹ ਕਨਿਸ਼ਟ ਅਧਿਕਾਰੀ ਜੇ ਤਰੰਗ ਯੁਕਤੀ ਪ੍ਰਦਾਨ ਹੈ ਇਹਦੇ ਚ ਯੁਕਤੀਆਂ ਤਰੀਕੇ ਨਾਲ ਸਮਝਾਉਣਾ ਉਹਨੂੰ ਇਸ ਵਾਸਤੇ ਸਕਾਰੀ ਤਰੰਗ 6ਵੀਂ ਤਰੰਗ ਵਿੱਚ ਯਾਨੀ ਕਿਸ ਯੁਕਤੀ ਦਾ ਕਿਹ ਗੱਲ ਕਰਨੀ ਹੈ ਕਿ ਯੁਕਤੀਆਂ ਦੇ ਪ੍ਰਦਾਨ ਹੈ ਜਾਂ ਤੇ ਸੁਣੇ ਅਰਥ ਨਾਲ ਜਾ ਕੋ ਕਤਰਕ ਉਭਜ ਤਾਂ ਕੋ ਸਤਾਂਕਾ ਬਜੋਗ ਹੈ ਜਿਹਦੇ ਅਰਥਾਂ ਨੂੰ ਸੁਣ ਕਰਕੇ ਜਿਹੜਾ ਕਤਰਕ ਕਰਨੇ ਵਾਲਾ ਤੀਜਾ ਕਨਿਸਟਰ ਅਧਿਕਾਰੀ ਹੈ ਉਹਦੇ ਮਨ ਦੇ ਵਿੱਚੋਂ ਇੱਕ ਕੋ ਤਰਕ ਪੈਦਾ ਹੋ ਜਾਏ ਔਰ ਉਸ ਦਾ ਸਮਾਧਾਨ ਹੋ ਜਾਏ ਉਹ ਇਹ ਇਸ ਜੇਮੀ ਤਰੰਗ ਦੇ ਵਿੱਚ ਬਣਨ ਕਰੂਗਾ ਕੋ ਤਰਕ ਦੁਖਦ ਬੁੱਧੀ ਕਨਿਸ਼ਟ ਅਧਿਕਾਰੀ ਹੋਵੇ ਕੋ ਤਰਕ ਉਹਨੂੰ ਕਹਿੰਦੇ ਆ ਜਿਹਦੀ ਬੁੱਧੀ ਵਿਦੋਸ਼ ਦੂਸ਼ਤ ਹੋਵੇ ਗੰਦੀ ਹੋਵੇ ਬਕਾਰੀ ਹੋਵੇ ਔਰ ਕਨਿਸ਼ਟ ਅਧਿਕਾਰੀ ਨੂੰ ਕਹਿੰਦੇ ਆ ਜਿਹਦੀ ਬੁੱਧੀ ਠੀਕ ਨਾ ਹੋ टाकू उपदेश का प्रकार या तरंग में है किदा उपदेश जाए वो टांग इस पंजी तरंग पिछले तरंग में प्रणब उपासना और जगत की उत्पत्ति निरूपण में पूर्व यह कह जो चेतन से भिन्न अज्ञान और ताका कार्य अनातम कहिए हैं, सो अनातम पदार्थ सारे स्वप्न की न्याय मिथ्या झूठे हैं ਇਸ ਬਾਤਾਂ ਨੂੰ ਸੁਣ ਕੇ ਦੋਨੋਂ ਭਾਈਓ ਕੋ ਪ੍ਰਸੰਤਾ ਉਪਰਾਮ ਦੇ ਕੇ ਪ੍ਰਸੰਤਾ ਮੈਨਾ ਖੁਸ਼ ਦੇ ਕਰਕੇ ਉਪਰਾਮ ਦੇ ਕਰਕੇ ਤਤਪ੍ਰਿਸ਼ਟੀ ਦਾ ਪ੍ਰਸ਼ਨ ਤੋਂ ਪ੍ਰਸ਼ਨ ਕੀਆ ਸੁਪਨ ਦੇ दृष्टांत से जाग्रत पदार्थ मिथ्या असंभव नहीं ਉਹ ਕਹਿੰਦਾ ਜੇ ਸੁਪਨ ਦੀ ਕੋ ਗੱਲ ਕਹੀਏ ਉਹਦਾ दृष्टांत ਦਿਈਏ ਤਾਂ ਜਿਹੜੇ ਜਾਗਰਤ ਅਵਸਥਾ ਦੇ ਪਦਾਰਥ ਹੈ ਅਸੀਂ ਉਹਨਾਂ ਨੂੰ ਮਿੱਠਿਆ ਕਹਿਣਾ ਉਹ ਸੰਭਵ ਨਹੀਂ ਠੀਕ ਨਹੀਂ ਭਾਬ ਨਹੀਂ ਕਿਹਾ ਜਾ ਸਕਦਾ ਤਰਕ ਦੇ ਰੇਸ਼ੀ ਪ੍ਰਸ਼ਨ ਕਰੇ ਹਾਂਜੀ ਬੋਲੋ ਜੀ ਕੀ ਪ੍ਰਸ਼ਨ ਕਰਤਾ ਪਹਿਲੀ ਜਾਣੇ ਵਸੂਆਂ ਜਿਹੜੀਆਂ ਪਹਿਲੀਆਂ ਵਸੂਆਂ ਜਾਣੀਆਂ ਵੈਸੇ ਇਦਾਂ ਹੁੰਦਾ ਨਹੀਂ ਸੁਪਨੇ ਵਿੱਚ ਕੁਝ ਤਾਂ ਜਾਣੀਆਂ ਵਸੂਆਂ ਜਦੋਂ ਆਪਣੇ ਮਿੱਤਰ ਦੋਸਤ ਪਹਿਲਾਂ ਮਿਲੇ ਆ ਉਹ ਮਿਲਦੇ ਸੋਪਨ ਵਿੱਚ ਮਰ ਗਏ ਵੀ ਬਜ਼ੁਰਗ ਵੀ ਉਹ ਵੀ ਆ ਜਾਂਦੇ ਨੇ ਮਨ ਦੇ ਪਰੰਤੂ ਇਹ ਨੀਅਸੀ ਕਹਿੰਦੇ ਕੇਵਲ ਪਹਿਲੀ ਜਾਣੀ ਹੋਈ ਬਸੂ ਹੀ ਸੁਪਨੇ ਜਾਂਦੀ ਹੈ ਬੜੇ ਬੜੇ ਭਿਆਨਕ ਬਚਿੱਤਰ ਅਜੀਬ ਜਿਤੇ ਕਦੇ ਗਾਇਬ ਨਹੀਂ ਜਿਹਦੇ ਬਾਰੇ ਪਤਾ ਵੀ ਨਹੀਂ ਉਹ ਉਹ ਸੁਪਨੇ ਜਿਕੇ ਆਉਂਦੇ ਹਾਂਜੀ ਜਿਹੜਾ ਕੰਮ ਇਹ ਨਾ ਕਰੇ ਕੀਤਾ ਵੀ ਨਹੀਂ ਅਰੇ ਮਨ ਦਾ ਸੋਚਿਆ ਵੀ ਨਹੀਂ ਉਹ ਵੀ ਆ ਜਾਂਦੇ ਤੋ ਜਾਗਰਤੋ ਮੇ ਅਗਿਆਤ ਹੈ ਪਰੰਤੂ ਸੁਪਨ ਦੇ ਪਦਾਰਥ ਜਾਗਰਤ ਵਿੱਚ ਸਤ ਨਹੀਂ ਹਨ ਤਾਂ ਇਹ ਲਖਿਆ ਨਾ ਕੋਈ ਉਹਨਾਂ ਨੂੰ ਕੋ ਜਾਣ ਨਹੀਂ ਸਕਦਾ ਇਹ ਕਹਿੰਦੇ ਵੀ ਪੂਰਵ ਵਰਤੀ ਚ ਕੋਈ ਦੇਖੀਆਂ ਹੋਈਆਂ ਚੀਜ਼ਾਂ ਜਿਹੜੀਆਂ ਸੁਪਨ ਚ ਆਉਂਦੀਆਂ ਨੇ ਪਰ ਇਦਾਂ ਨਹੀਂ ਹੈਗਾ ਸੁਪਨ ਤਾਂ ਇਹ ਕਿ ਇਹੋ ਜਿਹਾ ਬਚਤਰ ਹੈ ਉਹ ਥਾਂ ਦੇਖੀ ਵੀ ਨਹੀਂ ਕਦੇ ਗਿਆ ਵੀ ਨਹੀਂ ਉੱਥੇ ਦੀ ਘਟਨਾ ਮੇਰੀ ਵਾਪਰੀ ਉਹ ਵੀ ਸੁਪਨ ਚ ਪਾਪਟ ਜਾਂਦੀ ਹੈ ਸੁਪਨੇ ਆ ਉਸਨ ਸਲ ਉਤਮ ਤੇਰੀ ਯਾਦ ਹੈ ਉਤਮ ਤੋਂ ਸੁਲਤਾਨ ਕਈ ਬਰਸ ਕੇ ਬਿਛਰੇ ਆਮਲਾ ਆਨਮਨਾ ਮਹਿਰਾਬ ਹਾਂਜੀ ਇਸ ਦਾ 1052 ਵਰਸਾ ਕਿਸੇ ਦੁਆਨ ਨੇ ਕਹੀ ਹੈ ਹਾਂਜੀ ਪੁਰਬ ਜੋ ਪੁਰਬ ਜੋ ਅਛੇਤ ਅਗਿਆਤ ਰਾਜ ਹੈ ਤਾਂਕਾ ਤੁਕਮੇ ਯਾਰ ਉਸੇ ਨੇ ਕਿ ਹੁਣ ਇਥੇ ਪੂਰਵ ਭ੍ਰਤੀ ਵਾਲੀ ਗੱਲ ਆ ਗਈ ਜਿਸ ਤਰ੍ਹਾਂ ਰੱਸੀ ਜਿਹੜੀ ਹੈ ਉਹ ਪਈ ਹੈ ਤੇ ਸੱਪ ਉਹਦੇ ਵਿੱਚ ਆਵਾਜ਼ ਪਰਤੀਤੀ ਹੋਇਆ ਪੂਰਵ ਪਹਿਲਾਂ ਸੱਪ ਦੇਖਿਆ ਸੀਗਾ ਇਹ ਕਹਿੰਦਾ ਜਿਹੜੀ ਪੂਰਵ ਵਿਚ ਅਤਿ ਅਗਿਆਤ ਪਦਾਰਥ ਹੈ ਬਹੁਤ ਪਹਿਲਾਂ ਜਿਹਨਾਂ ਨੂੰ ਅਸੀਂ ਜਾਣਿਆ ਨਹੀਂ ਅਗਿਆਤ ਪਦਾਰਥ ਨੇ ਉਹਨਾਂ ਦਾ ਸੁਪਨ ਵਿਗਿਆਨ ਹੋਵੇ ਨਹੀਂ ਕਿੰਤੂ ਜਾਗਰਤ ਮੇਂ ਜਾਂਕਾ ਅਨੁਭਵ ਗਿਆਨ ਹੋਵੇ ਤਾਂ ਕਿ ਸੁਪਨ ਸਿਮਰਤੀ ਹੋਵੇ ਇਹ ਸੁਪਨੂ ਸਿਮਰਤੀ ਗਿਆਨ ਮੰਨਦਾ ਜੇ ਸਭਨ ਸਿਮਰਤੀ ਗਿਆਨ ਮੰਨੀਏ ਤਾਂ ਫਿਰ ਇਹਦੇ ਵਿੱਚ ਇਹੋ ਜਿਹੀਆਂ ਅਦਭੁਤ ਗੱਲਾਂ ਹੁੰਦੀਆਂ ਜਿਹੜੀਆਂ ਜਾਣੀਆਂ ਪਛਾਣੀਆਂ ਨਹੀਂ ਉਹ ਥਾਵਾਂ ਦੇਖੀਆਂ ਵੀ ਜੋ ਕਟਰਾਵਾ ਕਦੇ ਵਾਪਰੀਆਂ ਵੀ ਨਹੀਂ ਹੂੰ ਜਾਂ ਤੇ ਸਿਮਰਤੀ ਗਿਆਨ ਕੇ ਜਾਗ੍ਰਿਤ ਕੇ ਪਦਾਰਥ ਸਾਤ ਹੈ इनका ਉਸਮੇ ਸਿਮਰਤੀ ਗਿਆਨ ਦਾ ਕੰਡਾ ਵਿੱਚ ਜਿਹੜੀਆਂ ਜਾਗਰਤਾ ਅਵਸਥਾ ਵਿੱਚ ਕੋਈ ਸਿਮਰਤੀ ਗਿਆਨ ਚ ਪਹਿਲੇ ਚੀਜ਼ਾਂ ਦੇਖੀਆਂ ਨੇ ਉਹੀ ਸੁਪਣ ਬਸਤਾ ਵਿੱਚ ਆਉਂਦੀਆਂ ਨੇ ਤੇ ਜੇ ਸਮ੍ਰਿਤੀ ਗਿਆਨ ਵਾ ਵੀ ਸਾਥ ਹੈ ਤੇ ਸੁਪਣ ਵੀ ਫਿਰ ਸਾਥ ਹੋਏਗਾ ਨਹੀਂ ਜਾਂ ਤੇ ਸੁਪਣ ਦੇ ਦ੍ਰਿਸ਼ਾਂਤ ਤੇ ਜਾਗ ਦੇ ਪਦਾਰਥ ਨੂੰ ਮਿਥਿਆ ਕਹਿਣਾ ਤਾਂ ਬਾਬਾ ਨਹੀਂ ਕਹਿੰਦਾ ਇਹ ਨਹੀਂ ਗੱਲ ਬਣਦੀ ਸੰਭਵ ਹੈ ਨਹੀਂ ਠੀਕ ਨਹੀਂ ਤਰਕ ਦੇ ਰਿਸ਼ੀ ਵਾਲਾ ਕਹਿੰਦਾ ਅੰਤਿਮ ਪ੍ਰਕਾਰ ਤੇ ਸੁਪਣ ਗਿਆਨ ਕੇ ਇਹ ਪਦਾਰਥ ਸੱਤ ਸੱਤ ਦਾ પ્રતિਪਾਦਨ ਕਰੇ ਅਨ્ય ਮੈਨਾਂ ਹੋਰ ਪ੍ਰਕਾਰ ਦੇ ਸੋਪਨ ਗਿਆਨ ਕੇ ਵਿਸ਼ਾ ਕੋ ਪਦਾਰਥਨ ਕੋ ਸੱਤਿਤਾ ਪ੍ਰਤਿਪਾਦਨ ਕਰਿਆ ਹੈ ਉਹ ਕਿਹੜਾ ਕਹਿਣ ਲੱਗਾ ਦੇਖੋ ਕੀ ਕਹਿੰਦਾ ਅਸਵਾਦ ਲਾਟੇ ਜੀ ਤਾ ਬਾਹਰ ਦੇਖਤੀ ਜਾਏ ਜਿਹੜਾ ਸਥੂਲ ਸਰੀਰ ਹੈ ਅਥਵਾ ਸਵਪਨ ਦਾ ਕੀ ਹੁਨਾਲ ਸਥੂਲ ਸਰੀਰ ਤਾਂ ਮੰਜੇ ਤੇ ਪਿਆ ਲਿੰਗ ਤੱਜ ਜਾਏ ਲਿੰਗ ਸਿਰ ਬਾਹਰ ਜਾਂਦਾ ਬਾਹਰ ਦੇਖਦੇ ਜਾਏ ਬਾਹਰ ਜਾ ਕੇ ਦੇਖਦਾ ਉਹਨੇ ਦੇਖਣੇ ਕਰਕੇ ਕੀ ਹੁੰਦਾ ਗਿਰ ਸਮੁੰਦਰ ਬਨ ਬਾਜ ਗਜ ਗਿਰ ਪਹਾੜ ਦੇਖਦਾ ਸਮੁੰਦਰ ਦੇਖਦਾ ਬਨ ਜੰਗਲ ਦੇਖਦਾ ਬਾਜ ਦੇਖਦਾ ਗਜ ਹਾਥੀ ਦੇਖਦਾ ਸੋ ਮਿੱਥਿਆ ਕਹ ਪਾਏ ਉਹ ਕਹਿੰਦਾ ਝੂਠੇ ਉਹ ਕਹਿੰਦਾ ਜਦ ਸਪਨ ਵਿੱਚ ਹਾਥੀ ਦੇਖਦੇ ਆਂ ਸੱਪ ਦੇਖਦੇ ਆਂ ਬਾਜ ਦੇਖਦੇ ਆਂ ਇਸ ਤਰ੍ਹਾਂ ਦੇ ਸਪਨ ਚ ਵੀ ਦੇਦੇ ਪਰ ਮਹਾਰਾਜ ਕਹਿੰਦੇ ਜੋ ਸੁਪਨਾ ਰੇਖਣਾ ਐਸੇ ਜਾ ਕੋ ਜਾਨ ਜੋ ਤੂੰ ਸੁਪਨ ਚ ਦੇਖਿਆ ਉਹ ਵੀ ਠੀਕ ਹੈ ਜੋ ਤੂੰ ਜਾਗਦੇ ਵੇ ਉਹ ਵੀ ਠੀਕ ਹੈ ਪਰ ਫਿਰ ਉਹ ਕੇ ਕਹਿੰਦੇ ਨੇ ਜੋ ਸੁਪਨਾ ਰ ਪੇਖਣਾ ਐਸੇ ਜਾ ਕੋ ਜਾਨ ਜਾਨੀ ਸੁਪਨ ਦੇ ਪਦਾਰਥ ਜਾਗਦੇ ਚ ਨਹੀਂ ਹੈ ਜਾਗਦੇ ਪਦਾਰਥ ਸੁਪਨ ਚ ਨਹੀਂ ਹੈ ਇਹਨਾਂ ਦਾ ਜਾਣਾ ਕਰ ਹੂੰ ਸਤਿਵਾਰ ਸਕੀਏ ਆਰ ਪ੍ਰਕਾਸ਼ ਦੇ ਸੁਪਨਾ ਦਾ ਜਾਨ ਕਰਕੇ ਉਸੇ ਸਮਾਜ ਸੁਪਨੇ ਹੈ ਕਿਉਂਕਿ ਆ ਨਹੀਂ

ਉਹ ਇਹ ਕਹਿੰਦਾ ਕਹਿੰਦਾ ਹਾਥੀ ਮੋੜੇ ਖੜਾ ਜਿਆਸੇ ਅੱਗੇ ਖੜੋ ਗਿਆ ਖੜਾ ਐਸਾ ਉਹ ਵਿਗਿਆਨ ਹਾਥੀ ਦੇਖਿਆ ਕਹਿੰਦਾ ਫਿਰ ਸੁਪਨਮਾ ਸਿਮਰਤ ਰੂਪੀ ਸੁਪਨ ਵੀ ਤਾਂ ਏਡਾ ਵੱਡਾ ਹਾਥੀ ਨਹੀਂ ਨਜ਼ਰ ਆਏਗਾ ਉਧਰ ਸਿਮਰਤੀ ਰੂਪ ਛੋਟਾ ਵੀ ਹੋ ਸਕਦਾ ਤੇ ਵੱਡਾ ਵੀ ਹੋ ਸਕਦਾ ਸਿਮਰਤੀ ਰੂਪ ਤੋਂ ਕੈਸੇ ਉਸ ਜਾਂ ਇਹ ਸਜਾਨ ਮੈਨਾ ਸੋਹਣੇ ਸਿਆਣੇ ਚਤਰ ਕਹਿੰਦਾ ਇਹ ਜਾਗਰਤ ਵਸਾ ਜਾਤੀ ਦੇਖਿਆ उदी सिमरती रूप हाथी स्वपन जी के मैं देखा जे स्वपन देखा त की उदे आकार दा है कैसा है क्यों कहता की कहता वो पूर्व काल संबंधी पदार्थ का <hazards> होवे है है और यह हस्ती संबंधित है ऐसा ज्ञान नहीं प्रत्यक्ष है यह पर्वत तो है यह नदी नदी है जागृत में स्मृति नहीं है कि हस्ती आदि के

ਸਮ੍ਰਿਤੀ ਰੂਪ ਹੀ ਹੋਵੇ ਹੈ ਹੈ ਨਿਜਮ ਨਹੀਂ ਹੈ ਕਿੰਤੂ ਪ੍ਰਤਪ ਵਿਗਿਆ ਪ੍ਰਤਕਸ਼ ਵੀ ਸੰਸਕਾਰ ਜਨਨੇ ਹੋਵੇ ਪਰੰਤੂ ਇੰਦਰੀ ਸਵਾਦ ਬਿਨਾ ਕੇਵਲ ਸੰਸਕਾਰ ਜਨਨੇ ਗਿਆਨ ਹੋਵੇ ਸੋ ਸਮ੍ਰਿਤੀ ਗਿਆਨ ਕਹੀਏ ਹੈ ਕਮਾਟਮਾ ਕੇ ਗੱਲ ਲਿਆਇਆ ਹੈ ਕਹਿਣਾ ਕਿੰਦ ਚਾਹੁੰਦਾ ਆ ਪਰੰਤੂ ਇੰਦਰੀਏ ਦੇ ਸੰਬੰਧ ਜਿਹੜੀ ਅੱਖਾਂ ਨੇਤਰਾ ਕੰਨਾਂ ਦੁਆਰਾ ਬਿਨਾਂ ਕੇਵਲ ਸੰਸਾਰ ਜਨਨੇ ਗਿਆਨ ਹੋਵੇ ਸੋ ਸਮ੍ਰਿਤੀ ਗਿਆਨ ਕਹੀਏ ਹੈ ਸੁਪਨਮੇ ਹਸਤੀ ਆਦਿਕਨ ਕਾ ਗਿਆਨ ਕੇਵਲ ਸੰਸਕਾਰ ਜਨਨੇ ਨਹੀਂ ਹੈ ਕਿੰਤੂ ਨਿੰਦਰਾ ਰੂਪ ਦੋਜ ਜਨਨੇ ਹੈ ਸੋ ਹਸਤੀ ਆਦਿਕਨ ਕੀ ਣਾਈ ਸੁਪਨਮੇ ਕਲਪਤ ਇੰਦਰੀਆ ਵੀ ਹੈ ਜਾਂ ਤੇ ਇੰਦਰੀ ਜਨਨੇ ਹੈ ਸੋਪਨ ਵਾਸਤੇ ਵੀ ਚੀ ਇੰਦਰੀਆਂ ਅੱਖ ਨੱਕ ਕੰਨ ਜਿਹੜੇ ਨਾ ਇਹ ਹੋਰ ਰੂਪ ਚ ਕੰਮ ਕਰਦੇ ਪਰ ਸਾਹਗੇ ਸੋਪਨ ਚ ਇਸ ਵਾਸਤੇ ਨੂੰ ਇੰਦਰ ਜਨਿਆ ਕਹਿੰਦੇ ਹਨ ਤੇ ਬੜੀ ਬਿਸਤਰ ਗੱਲ ਹੈ ਵੀ ਅਗਲੀ ਸੋਪਨ ਤੋਂ ਵਾਸਤੇ ਵੀ ਜਾਂਦਾ ਉੱਥੇ ਮਨ ਬੁੱਧ ਚੇਤਹੰਕਾਰ ਇੰਦਰੀਆਂ ਸਭ ਲੇ ਹੋ ਜਾਂਦੀਆਂ ਉੱਥੇ ਕੇਵਲ ਕਾਰਨ ਆਤਮਾ ਰਹਿੰਦੀ ਹੈ ਇਹਨੂੰ ਗਿਆਨ ਅੰਦਾਜ਼ ਮੈਂ ਬੜੇ ਸੁਖ ਦੇ ਸੋਇਆ ਆਨੰਦ ਦੇ ਸੋਇਆ ਇਹ ਗਿਆਨ ਉਹਨੂੰ ਰਹਿੰਦਾ ਹੈ ਤੇ ਇਹ ਕਹਿੰਦਾ ਹੂੰ ਜੇ ਤੁਸੀਂ ਕੋਣ ਕੇ ਤਾਕਤ ਸਾਖੀ ਭਾਗ ਹੈ ਇਸ ਦੇ ਜਦਨੇ ਗਿਆਨ ਦੇ ਨਿਸ਼ਾਨੀ ਆਹ ਸਾਖੀ ਅਵਿਚਿਤ ਦੇ ਦਿੱਸਤੇ ਸੁਪਨ ਵਿੱਚ ਸਾਖੀ ਜਿਹੜਾ ਉਹੀ ਚੀਜ਼ਾਂ ਦੱਸਾਂਦਾ ਹੈ ਹੈ ਇੰਦਰ ਜਨਿਆ ਨਹੀਂ ਹਨ ਗਿਆਨ ਦੇ ਬੇਸ਼ਾਂ ਨਹੀਂ ਹੈ ਅ ਕਦ ਜੇ ਕਿ

ਸਮਰਨ ਸਿਮਰਨ ਨਹੀਂ ਸਮਰਨ ਸਮਰਨ ਹੁੰਦਾ ਯਾਦ ਕਰਨਾ ਐਸੇ ਕੋਈ ਨਹੀਂ ਕਹਤਾ ਗਿਆਨ ਦੀ ਜਾਗਰਤ ਕੀ ਤਰ੍ਹਾਂ ਸੋਵਣ ਵਿੱਚ ਸਮ੍ਰਿਤੀ ਨਹੀਂ ਹੈ ਹਮਮ ਅਤੇ ਜਾਗਰਤ ਵਿੱਚ ਜੋ ਕੇ ਸਮੂਹ ਦਾਤ ਹੈ ਜਿਸ ਕਾਰਨ ਹੀ ਸੋਵਣ ਮੇਂ ਗਿਆਨ ਹੋ ਗਿਆ ਹੈ ਤੇ ਇਹ ਇੱਕ ਨਿਸ਼ਚਿਤ ਕੋਸ਼ਿਸ਼ ਹੈ ਕਿ ਜਾਗਰਤ ਵਿੱਚ ਹੋ ਗਿਆ ਗਿਆਨ ਦਾਤਨ ਦਾ

आप में स्मरण देखे हैं कहां आपको कहां आपको नाम सतत क्षेत्र है क्षेत्र में इजाजत नहीं है मस्तक के ज्ञान के हिसाब से मैंने सहमति नहीं

ਕਿ ਤੇ ਇਹ ਸੰਤਰਾਕਿਤ ਦੇ ਕੋਲ ਠੀਕ ਹੈ ਹਾਂ ਹਰਿਆ ਤੇ ਜੀ ਗਿਆ ਉੱਪਰ ਕੋਲ ਲੇਟ ਸਾਤ ਜਿਆਨੋ ਤੋਂ ਕਹਿੰਦੇ ਪਰ ਹੈਸੀ ਲਿਖੀ ਆਉਂਦੇ ਜਮਦੂ ਜਿ ਬਿਨਾਂ ਦੂਰ ਹੈ ਬਿਨਾਂ ਜ਼ਮਰੀ ਤੇ ਵੀ ਆਈ ਜਾਂਦੇ ਕੋਈ ਕੋਈ ਦੇਖੇ ਹੀ ਨਹੀਂ ਪਤਾ ਇਹਨਾਂ ਲੋ ਵੀ ਆ ਜਾਂਦੇ ਉਧਰ ਬਾਹਰ ਲੈਂਗੇ ਜੋ ਨਿਕ ਸਾਬ ਦੇ ਅਮੰਗਲ ਹੋਏ ਇਹਨੇ ਕਿਹਾ ਸੀ ਭਈ ਜਿਹੜੀ ਲਿੰਗ ਦੇ ਬਾਹਰ ਜਾਂਦੀ ਆ। ਇਹ ਕਹਿੰਦਾ ਜੇ ਲਿੰਗ ਦੇ ਬਾਹਰ ਜਾਂ ਜਾਏ ਬੇ ਤਾਂ ਮਰਦਾ ਹੋ ਜਾਏਗਾ। ਅਮੰਗਲ ਹੋ ਜਾਏਗਾ। ਇਹ ਤਾਂ ਮਰਦਾ ਹੋ ਗਿਆ। ਹੁਣ ਦੇ ਮੰਗਲ ਹੋਏ ਪ੍ਰਾਨ ਸਹਿਤ ਸੁੰਦਰ ਰਚਾ। ਇਹ ਜਿਹੜੀ ਦੇਹੀ ਆ ਜਿਹਨਾਂ ਚਿਹਰੇ 'ਚ ਸੁਆਸ ਹੈ, ਪ੍ਰਾਨ ਹੈ ਉਹਨਾਂ ਜਿਹੜੀ ਚੰਗੀ ਲੱਗਦੀ ਆ। ਜਾਤੇ ਲਿੰਗ ਜੋਏ ਇਸ ਸੁਆਸ 'ਚ ਇਹ ਲਿੰਗ ਦੇ ਸਹਿਤ ਦੀ ਚੰਗੀ ਲੱਗਦੀ ਆ। ਜਿਹੜਾ ਕਾਰਨ ਸਰੀਰ ਹੈ ਉਹਦੇ ਸਹਿਤ ਦੀ ਚੰਗੀ ਲੱਗਦੀ ਆ।